ਤੇ ਪ੍ਰਮਾਤਮਾ ਦੇ ਚਰਨਾਂ ਅਰਦਾਸ ਕਰਦਾ ਕਿ ਜਿਹੜੀ ਇਹ chhatri ਫਿਲਮ ਇੱਕ ਬਹੁਤ ਵੱਡੇ ਰਿਕਾਰਡ ਪੈਦਾ ਕਰੇ।
ਜਿਹੜਾ ਵੀ ਬੰਦਾ chhatri ਫਿਲਮ ਦੇਖ ਕੇ ਇਹਨਾਂ ਨੂੰ ਆ ਕੇ ਦੱਸੂਗਾ ਵੀ ਮੈਂ ਫਿਲਮ ਦੇਖੀ ਆ, ਉਹਦਾ ਸ਼ਾਟ ਦੇਊਗਾ ਤਾਂ ਵੀਹ ਪਰਸੈਂਟ ਡਿਸਕਾਊਂਟ ਮੈਂਬਰਸ਼ਿਪ ਦੇ ਵਿੱਚ ਮਿਲੂਗਾ। ਸਕਰੀਨਸ਼ਾਟ ਵੀ ਮੈਂ ਦੇਖ ਕੇ ਆਇਆ ਆ, ਮੇਰੇ ਕੋਲ ਸਬਸਕ੍ਰਾਈਬ ਹੈਗੀ ਆ, ਤੇ ਉਹਨੂੰ ਵੀਹ ਪਰਸੈਂਟ ਜਿਹੜੀ ਮੈਂਬਰਸ਼ਿਪ ਦੇ ਵਿੱਚੋਂ ਜਿੰਨੀ ਵੀ ਇਹਨਾਂ ਦੀ ਫੀਸ ਹੈ ਤੇ ਇੱਕ ਪ੍ਰੋਟੀਨ ਦਾ ਡੱਬਾ ਫ੍ਰੀ।
ਤੇ ਆਏ ਆ ਤੇ ਜਿੱਥੇ ਮੈਂ ਇਸ ਹਲਕੇ ਦਾ ਸੇਵਾਦਾਰ ਹੋਣ ਨਾਤੇ ਆਪਣੇ ਵੱਲੋਂ, ਸਾਡੀ ਸਮੁੱਚੀ ਆਮ ਆਦਮੀ ਪਾਰਟੀ ਵੱਲੋਂ, ਸਾਡੇ ਜ਼ਿਲ੍ਹਾ ਪ੍ਰਧਾਨ ਮੱਕੜ ਸਾਹਿਬ ਬੈਠੇ ਆ, ਸਾਡੀ ਟੀਮ ਬੈਠੀ ਹੈ, ਈਵਨ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਕਲਾਕਾਰਾਂ ਨੂੰ ਪਿਆਰ ਕਰਦੇ ਆ, ਦਿਲੋਂ ਪਿਆਰ ਕਰਦੇ ਆ, ਉਹਨਾਂ ਵੱਲੋਂ ਵੀ ਅੱਜ ਦੇ ਇਸ ਸ਼ੁਭ ਦਿਹਾੜੇ ਦੀ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਪ੍ਰਮਾਤਮਾ ਦੇ ਚਰਨਾਂ ਅਰਦਾਸ ਕਰਦਾ ਕਿ ਜਿਹੜੀ ਇਹ chhatri ਫਿਲਮ ਇੱਕ ਬਹੁਤ ਵੱਡੇ ਰਿਕਾਰਡ ਪੈਦਾ ਕਰੇ, ਤਾਂ ਕਿ ਇੱਕ ਅੱਛੀ ਫਿਲਮ ਜਦੋਂ ਲੋਕਾਂ ਨੂੰ ਦੇਖਣ ਨੂੰ ਮਿਲਣੀ ਹੈ ਤਾਂ ਉਹਦੇ ਤੋਂ ਹੋਰ ਜਿਵੇਂ ਢਿੱਲੋਂ ਸਾਹਿਬ, ਸਿੱਧੂ ਸਾਹਿਬ, ਸਾਰੀ ਟੀਮ ਬੈਠੀ ਹੈ, ਇੱਦਾਂ ਦੇ ਹੋਰ ਕਲਾਕਾਰਾਂ ਨੂੰ, ਇੱਦਾਂ ਦੇ ਹੋਰ ਇਨਵੈਸਟਰਾਂ ਨੂੰ ਇੱਕ ਇੰਸਪੀਰੇਸ਼ਨ ਮਿਲੇ ਵੀ ਅਸੀਂ ਵੀ ਅੱਛੀਆਂ ਫਿਲਮਾਂ ਬਣਾਈਏ ਤਾਂ ਵੀ chhatri ਵਾਂਗੂ ਅਸੀਂ ਪੈਸਾ ਵੀ ਕਮਾਈਏ ਤੇ ਨਾਂ ਵੀ ਬਣਾਈਏ। ਤੇ ਸਾਡੀ ਛੋਟੀ ਭੈਣ ਜੈਸਮੀਨ ਤੇ ਢਿੱਲੋਂ ਸਾਹਿਬ ਵਾਸਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਇਹ ਜਿਵੇਂ ਅੱਪੂ ਨੇ ਇੱਕ ਆਫਰ।
ਦੇ ਰਹਿਨੁਮਾਈ ਹੇਠ ਇਹ ਸਾਰਾ ਅੱਜ ਦਾ ਫੰਕਸ਼ਨ ਉਲੀਕਿਆ ਗਿਆ। ਪ੍ਰਦੀਪ ਅਪੂ ਬਾਈ ਜਿਮ ਦੀ ਦੋਸਤੀ ਸਾਡੀ, ਔਰ ਐਕਸਰਸਾਈਜ਼ ਕਰਿਆ ਕਰੋ। ਪਹਿਲੀ ਗੱਲ ਤਾਂ ਸਭ ਤੋਂ ਜ਼ਿਆਦਾ ਇਹ ਜ਼ਰੂਰੀ ਹੈ ਕਿ ਸਾਰੀਆਂ ਚੀਜ਼ਾਂ ਦੇ ਨਾਲੋਂ ਜਿਹੜੀ ਜ਼ਰੂਰੀ ਹੈ ਸਿਹਤ ਹੈ, ਤੇ ਸਿਹਤ ਪੱਲੇ ਆ ਤਾਂ ਸਾਰਾ ਕੁਝ ਪੱਲੇ ਆ। ਕਿ ਪੈਸਾ ਹੈ ਨਹੀਂ ਪੱਲੇ ਤਾਂ ਮਨ ਸਮਝਾ ਲਓਗੇ, ਹੱਥ ਪੈਰ ਨਾ ਚੱਲੇ ਕਿੱਥੋਂ ਨੋਟ ਕਮਾ ਲਓਗੇ। ਸੋ chhatri ਅਸੀਂ ਫਿਲਮ ਕੀਤੀ ਹੈ, ਹਰੇਕ ਬੰਦੇ ਦਾ ਸੁਪਨਾ ਹੁੰਦਾ ਐਕਟਿੰਗ ਦਾ। ਸਿੰਗਿੰਗ ਦੇ ਤੌਰ ਤੇ ਸਾਨੂੰ ਤੁਸੀਂ ਵੀਹ ਸਾਲਾਂ ਤੋਂ ਪਿਆਰ ਕਰ ਰਹੇ ਹੋ, ਮੁਹੱਬਤ ਕਰ ਰਹੇ ਹੋ, ਦੋਨੋਂ ਜਾਣੇ ਅਸੀਂ ਲੱਗੇ ਹੋਏ ਹਾਂ। ਸੋ ਸਾਰੀ ਟੀਮ ਨੇ ਬੜਾ ਜ਼ੋਰ ਲਾਇਆ। ਮੈਂ ਔਰ jaismeen jassi ਇਸ ਜਿਵੇਂ ਕਿ ਸਾਰਾ ਕੁਝ ਤੁਹਾਨੂੰ ਦੱਸ ਹੀ ਦਿੱਤਾ ਫਿਲਮ ਬਾਰੇ। ਵਧੀਆ ਫਿਲਮ ਹੈ ਇੱਕ, ਆਪਣੇ ਵੱਲੋਂ ਬਣਾਈ ਹੈ, ਤੁਸੀਂ ਦੇਖਿਓ, ਤੁਹਾਡੇ ਸਾਥ ਦੀ ਲੋੜ ਹੈ, ਪਿਆਰ ਦੀ ਲੋੜ ਹੈ। ਸੋਨੀ ਧਾਲੀਵਾਲ ਸਾਡੀ ਫਿਲਮ ਦਾ ਡਾਇਰੈਕਟਰ, ਕੁਲਵੀਰ ਸੋਨੀ ਵੀਰ ਜਿਹੜਾ ਕਿ ਮੁੰਡਾ ਮਿਮਿਕਰੀ ਕਰਕੇ ਗਿਆ, ਇਹਨੂੰ ਕਾਲੇ ਦੇ ਨਾਮ ਤੇ ਤੁਸੀਂ ਜਾਣਦੇ ਹੋ, ਪੱਗ ਬੰਨੀ ਹੁੰਦੀ ਹੈ ਇੱਥੇ, ਅੱਜ ਪੱਗ ਨਹੀਂ ਬੰਨ੍ਹ ਕੇ ਆਇਆ ਇਹ। ਇਹ ਵੀ ਪੰਗਾ ਹੁੰਦਾ ਹਨਾ, ਬੰਦੇ ਨੂੰ ਪਛਾਣ ਵਾਸਤੇ ਇੱਕ ਵਾਰੀ ਬਣ ਜੇ ਉੱਦਾਂ ਦੀ ਚਾਹੀਦੀ ਹੁੰਦੀ ਹੈ। ਸੋ ਇਹਦਾ ਬਹੁਤ ਅੱਛਾ ਕਰੈਕਟਰ ਹੈ ਇਹਦੇ ਵਿੱਚ। ਔਰ ਮੇਰਾ ਵੱਡਾ ਵੀਰ ਹਰਿੰਦਰ ਭੁੱਲਰ ਜਿਹੜਾ ਕਿ ਸਾਡਾ ਸੀਨੀਅਰ ਆਰਟਿਸਟ ਹੈ, ਸੀਨੀਅਰ ਕਲਾਕਾਰ ਹੈ ਸਾਡੇ ਤੋਂ ਫਿਲਮਾਂ ਦਾ, ਸੋ ਇਹਦਾ ਬਹੁਤ ਸੋਹਣਾ ਕਰੈਕਟਰ ਹੈ, ਜੱਗੀ ਜਗਾੜੀ ਦਾ ਕਰੈਕਟਰ ਹੈ, ਔਰ ਤੁਹਾਨੂੰ ਪਸੰਦ ਆਏਗਾ ਕਿ ਬਹੁਤ ਅੱਛੀ ਐਕਟਿੰਗ ਕੀਤੀ ਹੈ, ਬੜੀ ਨੈਚੁਰਲ ਐਕਟਿੰਗ ਕੀਤੀ ਹੈ। ਹੰਡਿਆ ਮਜਿਆ ਹੋਇਆ ਕਲਾਕਾਰ ਤੁਹਾਨੂੰ ਉੱਥੇ ਦੇਖਣ ਨੂੰ ਮਿਲੂਗਾ। ਦਿਲਾਵਰ ਸਿੱਧੂ ਵੀਰ ਔਰ ਸਰਦਾਰ ਸੋਹੀ ਸਾਹਿਬ ਬਾਰੇ ਤੁਸੀਂ ਸਾਰੇ ਜਾਣਦੇ ਹੋ, ਨਾਟਕਕਾਰ ਸਾਹਿਬ ਰਾਜ ਧਾਲੀਵਾਲ ਔਰ ਵਕੀਲਾ ਮਾਨ, ਰਾਜ ਧਾਲੀਵਾਲ, ਉਹਨਾਂ ਦਾ ਬਹੁਤ ਅੱਛਾ ਕਰੈਕਟਰ ਇਹਦੇ ਵਿੱਚ। ਸਾਰੀ ਟੀਮ ਨੇ ਬੜੀ ਮਦਦ, ਬੜੀ ਠੰਡ ਦੇ ਵਿੱਚ ਆਹੀ ਮਹੀਨੇ 'ਚ ਆਪਾਂ ਸ਼ੂਟ ਕੀਤੀ ਸੀ ਮੇਰੇ ਖਿਆਲ 'ਚ, ਇੱਕ ਜਨਵਰੀ ਤੋਂ ਲੈ ਕੇ ਅਸੀਂ ਤੇਰਾਂ ਚੌਦਾਂ ਦਿਨਾਂ ਦੇ ਵਿੱਚ, ਤੇ ਸ਼ੂਟਿੰਗ ਵਾਲਾ ਕੰਮ ਇੱਥੋਂ ਵੀ ਔਖਾ ਹੁੰਦਾ, ਠੀਕ ਹੈ। ਪਹਿਲਾਂ ਮੈਨੂੰ ਇਦਾਂ ਲੱਗਦਾ ਹੁੰਦਾ ਸੀ ਵੀ ਯਾਰ ਪ੍ਰੋਗਰਾਮ ਹੈ, ਹੁਣ ਮੇਰਾ ਅੱਜ ਪ੍ਰੋਗਰਾਮ ਸੀ ਮੁਕੇਰੀਆਂ, ਮੈਂ ਕਰਕੇ ਆਇਆ ਹਨਾ, ਕਿਉਂਕਿ ਉਹ ਉੱਥੇ ਹੁੰਦਾ ਵੀ ਆਡੀਅੰਸ ਵੀ ਹੁੰਦੀ ਹੈ, ਸਾਰਾ ਕੁਝ ਬੰਦਾ ਮੈਨੇਜਮੈਂਟ ਵੀ ਹੁੰਦੀ ਹੈ, ਟੀਮ। ਤੁਸੀਂ ਇੱਥੇ ਤੁਸੀਂ ਫਿਰ ਨਵੇਂ ਤਰੀਕੇ ਦੇ ਨਾਲ ਵਿਚਰਦੇ ਹੋ, ਜਿਹੜੀ ਆ ਪ੍ਰਮੋਸ਼ਨ ਵਾਲਾ ਕੰਮ ਹੈ ਅਸੀਂ ਸ਼ੁਰੂ ਕੀਤਾ। ਸੋ ਪ੍ਰਦੀਪ ਬਾਈ ਨੇ ਕਿਹਾ ਕਿ ਇੱਥੇ ਹਾਜ਼ਰੀ ਆਪਾਂ ਅੱਜ ਕਰਾਂਗੇ, ਸੋ ਇਹਦੇ ਕਰਕੇ ਅੱਜ ਸਬੱਬ ਬਣਿਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਔਰ ਜਿਮ ਰੈਂਪਸ ਜਿਮ ਪਿੱਛੇ ਆ, ਨਾਲ ਕਹਿੰਦੇ ਵੀ ਜਿਹੜੀ ਚੀਜ਼ ਦੇ ਆਏ ਹੋਈ ਹੈ ਉਹਦੇ ਵੀ ਜ਼ਰੂਰੀ ਐਡ ਕਰਨੀ ਹੈ ਨਾ। ਤੇ chhatri ਫਿਲਮ ਦਾ ਜਿਹੜਾ ਕਿ ਬੰਦਾ, ਜਿਹੜਾ ਵੀ ਬੰਦਾ chhatri ਫਿਲਮ ਵੇਖ ਕੇ ਇਹਨਾਂ ਨੂੰ ਆ ਕੇ ਦੱਸੂਗਾ ਵੀ ਮੈਂ ਫਿਲਮ ਦੇਖੀ ਆ, ਉਹਦਾ ਸ਼ਾਰਟ ਦੇਊਗਾ ਤਾਂ ਵੀਹ ਪਰਸੈਂਟ ਡਿਸਕਾਊਂਟ ਮੈਂਬਰਸ਼ਿਪ ਦੇ ਵਿੱਚ ਮਿਲੂਗਾ ਰੈਂਪਸ ਜਿਮ ਦੇ ਵਿੱਚ, ਠੀਕ ਹੈ ਜੀ। ਜਿਹੜੇ ਮਰਜ਼ੀ ਬੰਦੇ ਆ ਜਾਓ, ਮੈਨੇਜਮੈਂਟ ਸਾਹਮਣੇ ਬੈਠੀ ਆ ਈਸ਼ਾ ਗਰੇਵਾਲ ਜੀ, ਠੀਕ ਹੈ ਜੀ। ਜਿਹੜਾ ਵੀ chhatri ਫਿਲਮ ਦਾ ਸਕਰੀਨਸ਼ਾਟ ਵੀ ਮੈਂ ਦੇਖ ਕੇ ਆਇਆ ਆ, ਮੇਰੇ ਕੋਲ ਸਬਸਕ੍ਰਾਈਬ ਹੈਗੀ ਆ, ਤੇ ਉਹਨੂੰ ਵੀਹ ਪਰਸੈਂਟ ਜਿਹੜੀ ਮੈਂਬਰਸ਼ਿਪ ਦੇ ਵਿੱਚੋਂ ਜਿੰਨੀ ਵੀ ਇਹਨਾਂ ਦੀ ਫੀਸ ਹੈ ਤੇ ਇੱਕ ਪ੍ਰੋਟੀਨ ਦਾ ਡੱਬਾ ਫ੍ਰੀ।